ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਆਖਿਰਕਾਰ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦੀਆਂ ਮੌਜਾਂ ਲੱਗ ਗਈਆਂ ਨੇ ਤੇ ਕੇਂਦਰ ਸਰਕਾਰ ਨੇ ਅੱਠਵਾਂ ਪੇ ਕਮਿਸ਼ਨ ਨਿਯੁਕਤ ਕਰਨ ਦਾ ਐਲਾਨ ਕਰ ਦਿੱਤਾ ਹੈ। ਕੇਂਦਰੀ ਮੰਤਰੀ ਮੰਡਲ ਦੀ ਜਿਹੜੀ ਮੀਟਿੰਗ ਦੇ ਵਿੱਚ ਇਸ ਨੂੰ ਮਨਜ਼ੂਰੀ ਵੀ ਦਿੱਤੀ ਗਈ ਹੈ ਤੇ ਸਰਕਾਰ ਨੇ ਹੁਣ ਸਪਸ਼ਟ ਵੀ ਕਰ ਦਿੱਤਾ ਹੈ, ਸਮੇਂ ਤੇ ਬਣ ਜਾਏਗਾ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਲਾਗੂ ਵੀ ਹੋ ਜਾਏਗਾ। ਬਹੁਤ ਸਾਰੇ ਜਿਹੜੇ ਨੇ ਕੇਂਦਰੀ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਸੀ, ਉਹ ਬਹੁਤ ਹੀ ਦੇਰ ਤੋਂ ਇਸ ਲਈ ਮੰਗ ਕਰ ਰਹੀਆਂ ਸੀ ਕਿ ਜਲਦ ਤੋਂ ਜਲਦ ਸਰਕਾਰ ਦੇ ਇਸ ਬਾਰੇ ਕੋਈ ਫੈਸਲਾ ਲਿਆ ਜਾਵੇ। ਹਾਲਾਂਕਿ ਸਰਕਾਰ ਨੇ ਪਹਿਲਾਂ ਰਾਜ ਸਭਾ ਦੇ ਵਿੱਚ ਇਸ ਤੋਂ ਨਾ ਕਰ ਦਿੱਤੀ ਸੀ ਔਰ ਵਿੱਤ ਰਾਜ ਮੰਤਰੀ ਨੇ ਕਿਹਾ ਸੀ ਕਿ ਸਰਕਾਰ ਕੋਈ ਕੋਲ ਕੋਈ ਇਹੋ ਜਿਹਾ ਪ੍ਰਪੋਜ਼ਲ ਨਹੀਂ ਹੈ ਤੇ ਨਾਲ ਸਰਕਾਰ ਇਹ ਅੱਠਵਾਂ ਪੇ ਕਮਿਸ਼ਨ ਸਥਾਪਿਤ ਕਰਨ ਬਾਰੇ ਸੋਚ ਰਹੇ। ਇਸ ਕਰਕੇ ਨਿਗਾਹਾਂ ਜਿਹੜੀਆਂ ਟਿਕੀਆਂ ਨੇ ਇਸ ਜਿਹੜਾ ਹੈ ਇਹ ਪੇ ਕਮਿਸ਼ਨ ਆਏਗਾ, ਇਹਦੇ ਵਿੱਚ ਹੋਵੇਗਾ ਕੀ? ਸੋ ਇੱਥੇ ਤੱਕ ਸਰਕਾਰੀ ਜਥੇਬੰਦੀਆਂ ਦਾ ਸਵਾਲ ਹੈ। ਤਾਂ ਸਰਕਾਰੀ ਜਥੇਬੰਦੀਆਂ ਨੇ ਆਪਣੀਆਂ ਮੁਲਾਕਾਤਾਂ ਦੇ ਦੌਰਾਨ ਜਿਹੜੀਆਂ ਕਿ ਵਿੱਤ ਮੰਤਰਾਲਾ ਨੂੰ ਇਹ ਕਿਹਾ ਸੀ ਕਿ ਇਸ ਵਾਰ ਜਿਹੜਾ ਪੇ ਕਮਿਸ਼ਨ ਹੈ, ਉਸ ਦਾ ਜਿਹੜਾ ਹੈ ਫਿਟਮੈਂਟ ਫੈਕਟਰ ਹੈ, ਉਹ ਦੋ ਪੁਆਇੰਟ ਉਣਾਹਠ ਨਾ ਹੋ ਕੇ ਤਿੰਨ ਪੁਆਇੰਟ ਅਠਾਹਠ ਹੋਣਾ ਚਾਹੀਦਾ ਹੈ। ਸੋ ਅਗਰ ਸਰਕਾਰ ਇਹ ਗੱਲ ਮੰਨ ਲੈਂਦੀ ਹੈ ਤਾਂ ਕਿਸੇ ਵੀ ਸਰਕਾਰੀ ਮੁਲਾਜ਼ਮ ਦੀ ਘੱਟੋ ਘੱਟ ਤਨਖਾਹ ਜਿਹੜੀ ਹੈ ਉਹ ਪਹਿਲਾਂ ਅਠਾਰਾਂ ਹਜ਼ਾਰ ਸੀ। ਪਿਛਲੀ ਵਾਰ ਜਿਹੜਾ ਹੈ ਦੋ ਹਜ਼ਾਰ ਸੋਲਾਂ ਦੇ ਵਿੱਚ ਇਹ ਪੇ ਕਮਿਸ਼ਨ ਆਇਆ ਸੀ ਤੇ ਇਸ ਵਾਰ ਉਹ ਵੱਧ ਕੇ ਚੌਵੀ ਪੱਚੀ ਹਜ਼ਾਰ ਹੋਣ ਦੀ ਸੰਭਾਵਨਾ ਹੈ। ਲੇਕਿਨ ਇਹ ਵੀ ਦੱਸਿਆ ਦੱਸ ਦਈਏ ਕਿ ਇਹ ਪੇ ਕਮਿਸ਼ਨ ਜਿਹੜਾ ਹੈ ਕੇਂਦਰ ਸਰਕਾਰ ਦੇ ਵੱਲੋਂ ਹਮੇਸ਼ਾ ਲਈ ਦਸ ਸਾਲ ਦੀ ਬਣਾਇਆ ਜਾਂਦਾ ਹੈ ਔਰ ਦਸ ਸਾਲ ਬਾਅਦ ਇਹ ਨਵਾਂ ਪੇ ਕਮਿਸ਼ਨ ਜਿਹੜਾ ਹੈ ਉਹ ਸਰਕਾਰੀ ਮੁਲਾਜ਼ਮਾਂ ਦੇ ਲਈ ਇਹ ਨਵਾਂ ਪੇ ਕਮਿਸ਼ਨ ਜਿਹੜਾ ਹੈ ਉਹ ਸਰਕਾਰੀ ਮੁਲਾਜ਼ਮਾਂ ਦੇ ਲਈ ਆਉਂਦਾ ਹੈ। ਹੁਣ ਇਸ ਵੇਲੇ ਸਰਕਾਰੀ ਮੁਲਾਜ਼ਮਾਂ ਦਾ ਡੀਏ ਜਿਹੜਾ ਹੈ ਆਲਰੇਡੀ ਤਰਵੰਜਾ ਪਰਸੈਂਟ ਹੋ ਚੁੱਕਿਆ ਹੈ। ਤਿੰਨ ਜਾਂ ਚਾਰ ਪਰਸੈਂਟ ਉਹਨਾਂ ਨੂੰ ਹੋਰ ਮਿਲਣ ਦੀ ਸੰਭਾਵਨਾ ਹੈ, ਜਿਸ ਦੇ ਨਾਲ ਉਹਨਾਂ ਦਾ ਛਪੰਜਾ ਸਤਵੰਜਾ ਪਰਸੈਂਟ ਹੋ ਜਾਏਗਾ। ਇਸ ਕਰਕੇ ਕਿਹਾ ਜਾ ਰਿਹਾ ਹੈ ਕਿ ਇਹ ਸਾਰਾ ਜਿਹੜਾ ਡੀਏ ਹੈ ਹੁਣ ਤੱਕ ਤੁਹਾਨੂੰ ਮਿਲ ਰਿਹਾ ਹੈ, ਮਹਿੰਗਾਈ ਦੇ ਮਾਮਲੇ ਤੇ ਇਹ ਸਾਰਾ ਖਤਮ ਹੋ ਜਾਏਗਾ ਔਰ ਇਸ ਨੂੰ ਜ਼ੀਰੋ ਕਰਕੇ ਫਿਰ ਤੋਂ ਦੁਬਾਰਾ ਜਿਹੜਾ ਹੈ ਨਵਾਂ ਪੇ ਸਕੇਲਾਂ ਦੀ ਤਰ੍ਹਾਂ ਰੀਫਿਕਸ਼ਨ ਜਿਹੜੀ ਹੋਏਗੀ ਔਰ ਪੈਨਸ਼ਨ ਦੀ ਵੀ ਜਿਹੜੀ ਪੈਨਸ਼ਨ ਉਹ ਫਿਕਸ ਹੋਏਗੀ। ਲੇਕਿਨ ਦੇਰ ਆਏ ਦਰੁਸਤ ਆਏ, ਇਹ ਸਮਝਦਾ ਹੈ ਕਿ ਜੇ ਸਰਕਾਰ ਨੇ ਇਹ ਫੈਸਲਾ ਲਿਆ ਹੈ ਤਾਂ ਸਰਕਾਰੀ ਮੁਲਾਜ਼ਮਾਂ ਦੇ ਵੱਲੋਂ ਇਸ ਦੀ ਤਾਰੀਫ ਜਿਹੜੀ ਹੈ ਜ਼ਰੂਰ ਕੀਤੀ ਜਾਏਗੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਕੇਂਦਰ ਸਰਕਾਰ ਨੂੰ ਔਰ ਜਿਹੜੀ ਪਾਰਟੀ ਉਸ ਨੂੰ ਲਾਭ ਜਿਹੜਾ ਹੈ ਜ਼ਰੂਰ ਹੋ ਸਕਦਾ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਤੇ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।